ਮੁਰਦਾਬਾਦ ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ ਜਿਸਕਰਤ ਸਿੰਘ ਮੇਰਾ ਨਾਮ ਹੈ ਜੀ ਇਹ ਮਸਲਾ ਗੁਰਨਾਣਕ ਦੇ ਯੂਨੀਵਰਸਿਟੀ ਦੇ ਹੋਸਟਲ ਨੰਬਰ 1 ਦਾ ਜਿੱਥੇ ਜਿਹੜੇ ਡਿਊਟੀ ਤੇ ਜਿਹੜਾ ਘਟਨਾ ਸੀਗਾ ਉਹਦੇ ਲੋੋਂ ਜਿਹੜੇ ਹੋਸਟਲਰ ਬੱਚਾ ਉਹਦੇ ਨਾਲ ਬੜੀ ਬਦਸਲੂਕੀ ਕੀਤੀ ਗਈ ਬਹੁਤ ਗੰਦੀ ਸ਼ਬਦਾਵਲੀ ਉਹਦੇ ਨਾਲ ਵਰਤੀ ਗਈ ਉਹਨੂੰ ਪਾਰਕਿੰਗ 'ਚ ਮੋਟਰਸਾਈਕਲ ਲਾਉਣ ਤੋਂ ਵੀ ਮਨ ਉਹਨੂੰ ਡੱਕਿਆ ਗਿਆ ਉਸ ਤੋਂ ਬਾਅਦ ਜਦੋਂ ਨੇ ਉਹਦਾ ਵਿਰੋਧ ਕੀਤਾ ਤਾਂ ਉਹਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ ਕੋਦੇਲੋਂ ਤੇ ਸਾਨੂੰ ਪਤਾ ਲੱਗਾ ਸੀ ਸਾਰੇ ਗਏ ਉੱਥੇ ਉਹਦੇ ਨਾਲ ਧੱਕਾ ਮੁੱਕੀ ਹੋਈ ਦਾ ਕਮਕੀ ਜਿਹੜੀ ਆ ਪੱਗ ਇੱਕ ਦੂਜੇ ਦੀ ਉਹਨਾਂ ਉੱਥੇ ਲਾਈ ਆ ਉਸ ਤੋਂ ਬਾਅਦ ਚ ਜਦੋਂ ਸਾਰੀ ਸਿਕਿਉਰਿਟੀ ਆ ਗਈ ਆ ਫਿਰ ਬੱਚੇ ਇਕੱਠੇ ਹੋਇਆ ਸਿਕਿਉਰਿਟੀ ਵਾਲਿਆਂ ਦੁਬਾਰਾ ਫਿਰ ਜਾਣ ਕੇ ਕੋਹਰ ਬੱਚੇ ਦੀ ਪੱਗ ਲਾਈ ਆ ਉੱਥੇ ਤੇ ਇਹ ਜਿਹੜੀ ਗੱਲ ਆ ਇਹ ਗੱਲ ਬਿਲਕੁਲ ਟਾਲਰਟ ਨਹੀਂ ਹੋਣੀ ਚਾਹੀਦੀ ਇਹ ਗੱਲ ਬਿਲਕੁਲ ਬਰਦਾਸ਼ਤ ਤੋਂ ਬਾਹਰ ਆ ਅੰਮ੍ਰਿਤਸਰ ਆਏ ਇੱਥੇ ਅਸੀਂ ਇਹੋ ਜਿਹੜਾ ਜਿਹੜਾ ਸਿੱਖ ਬੱਚਾ ਨਾਲ ਜਿਹੜਾ ਵਤੀਰਾ ਇਹ ਅਸੀਂ ਨਹੀਂ ਜੀ ਇੱਥੇ ਜਰਨਾ ਤੇ ਅਗਲੀ ਮੰਗ ਸਾਡੀ ਇਹ ਵੀ ਉਹਨਾਂ ਨੂੰ ਜਿਨ੍ਹਾਂ ਨੇ ਐਵੇਂ ਕੀਤਾ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਨਾਲ ਹੀ ਜਿਹੜਾ ਚੀਫ ਸਿਕਿਉਰਿਟੀ ਆਫੀਸਰ ਆ ਨਾਲ ਉਹਨੂੰ ਬਰਖਾਸਤ ਕੀਤਾ ਜਾਵੇ ਅੱਜ ਵੀ ਬੜੇ ਮੁੱਸਲੇ ਆਏ ਨੇ ਸਿਕਿਉਰਿਟੀ ਦੇ ਬਿਲਕੁਲ ਲਗਾਤਾਰ ਬੰਦੇ ਆ ਰਹੇ ਤੁਹਾਡੇ ਵੱਲੋਂ ਵਾਈਸ ਚਾਂਸਲਰ ਨਾਲ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਗਈ ਬੜੀ ਵਾਰੀ ਗੱਲਬਾਤ ਕੀਤੀ ਆ ਜੀ ਬੜੀ ਵਾਰੀ ਇਹਨਾਂ ਨੂੰ ਕਿਹਾ ਵੀ ਇੱਕ ਤਾਂ ਜਿਹੜੀ ਇਹਨਾਂ ਦੀ ਵਰਦੀ ਆ ਪਹਿਲਾਂ ਉਹ ਬਦਲਾਓ ਜੀ ਵੀ ਇਹ ਇਹਨਾਂ ਦੀ ਤੁਸੀਂ ਵਰਦੀ ਵੇਖੋ ਵੀ ਸਾਰੀ ਮਲਾਜਮਾਂ ਵਾਲੀ ਪੁਲਿਸ ਮਲਾਜਮਾਂ ਵਾਲੀ ਇਹ ਸਾਰਾ ਦਿਨ ਫੀਲ ਹੀ ਇਸੇ ਜ ਰਹਿੰਦੇ ਵੀ ਅਸੀਂ ਪੁਲਿਸ ਮਲਾਜਮਾਂ ਆ ਇਹਨਾਂ ਨੂੰ ਬਥੇਰੀ ਰਹੀ ਆਖਿਆ ਇਹਨਾਂ ਨੂੰ ਬਥੇਰੀ ਰਹੀ ਇਹ ਵੀ ਬੇਨਤੀ ਕੀਤੀ ਵੀ ਜਿਹੜਾ ਸਲੀਕਤਾ ਦਾ ਸਲੀਕਾ ਬੱਚਾ ਨਾਲ ਵਿਦਿਆਰਥੀ ਨਾਲ ਉਹ ਠੀਕ ਕਰੋ ਪਰ ਇਹ ਨਹੀਂ ਜੀ ਕਿਸ ਗੱਲ ਤੇ ਆਉਂਦੇ ਭਾਜੀ ਆਊਟਸਾਈਡਰ ਦੀਆਂ ਵੀ ਗੱਲਾਂ ਉੱਡਦੀਆਂ ਨੇ ਕਿ ਆਊਟਸਾਈਡਰਾਂ ਨੂੰ ਅੰਦਰ ਆਉਣ ਦਿੱਤਾ ਜਾਂਦਾ ਉਹਨਾਂ ਨੂੰ ਕੁਝ ਪੈਸੇ ਲੈਣ ਜਾਂ ਕੁਝ ਇੱਥੋਂ ਦਾ ਗੱਲ ਵੀ ਕੀ ਸੱਚ ਹੈ ਕਿ ਇਹ ਆਊਟਸਾਈਡਰ ਆਉਂਦੇ ਨੇ ਗੱਡੀਆਂ ਦੇ ਵਿੱਚ ਫਿਰ ਬਾਅਦ ਚ ਕੁਝ ਨਾ ਕੁਝ ਅੰਦਰ ਬਿਲਕੁਲ ਆਊਟਸਾਈਡਰਾਂ ਦੀਆਂ ਗੱਡੀਆਂ ਅੰਦਰ ਆਉਂਦੀਆਂ ਵੀ ਹਨ ਕਿ ਜਿਹੜੇ ਵਿਦਿਆਰਥੀ ਇੱਥੇ ਪੜ੍ਹਦੇ ਉਹਨਾਂ ਦੀਆਂ ਗੱਡੀਆਂ ਨਹੀਂ ਇੱਥੇ ਅੰਦਰ ਆਉਂਦੀਆਂ ਜਿਹੜੇ ਆਊਟਸਾਈਡਰਸ ਆ ਉਹਨਾਂ ਦੀਆਂ ਗੱਡੀਆਂ ਪਹਿਲ ਦੇ ਆਧਾਰ ਤੇ ਅੰਦਰ ਆਉਂਦੀਆਂ ਤੁਸੀਂ ਵੇਖ ਲਿਓ ਭਾਵੇਂ ਜਾ ਕੇ ਕੀ ਮੰਗ ਕੀ ਕਰਦੀ ਹੁੰਦਾ ਕਿ ਮੰਗ ਪਸਹੀ ਹੈ ਜੀ ਜਿਹੜੇ ਗਾਰਡ ਨੇ ਪੱਗ ਲਾਈ ਆ ਮੁੰਡਿਆਂ ਦੀ ਉਹ ਗਾਰਡ ਨੂੰ ਪਰਖਸ਼ਤ ਕੀਤਾ ਜਾਵੇ ਤੇ ਨਾਲ ਹੀ ਇਹਨਾਂ ਦਾ ਜਿਹੜਾ ਚੀਫ ਸਿਕਿਉਰਿਟੀ ਅਫਸਰ ਆ ਨਾਲ ਦੀ ਨਾਲ ਉਹਨੂੰ ਪਰਖਸ਼ਤ ਕੀਤਾ ਜਾਵੇ ਜੀ ਮੁਲਤਾਬਾਟ ਯੂਨੀਵਰਸਿਟੀ ਪ੍ਰਸ਼ਾਸਨ ਮੁਲਤਾਬਾਟ ਯੂਨੀਵਰਸਿਟੀ ਪ੍ਰਸ਼ਾਸਨ ਮੁਲਤਾਬਾਟ ਦਿਸਕਰਨ ਸਿੰਘ ਮੇਰਾ ਨਾਮ ਹੈ ਜੀ ਇਹ ਮਸਲਾ ਗੁਰਨਾਣਿਕ ਦੇ ਯੂਨੀਵਰਸਿਟੀ ਦੇ ਬਾਇਓਸਟੋਲ ਨੰਬਰ 1 ਦਾ ਜਿੱਥੇ ਜਿਹੜੇ ਡਿਊਟੀ ਤੇ ਜਿਹੜਾ ਘਟਨਾ ਨਾ ਸੀਗਾ ਉਹਦੇ ਵੱਲੋਂ ਜਿਹੜੇ ਹੋਸਟਲਰ ਬੱਚਾ ਉਹਦੇ ਨਾਲ ਬੜੀ ਬਦਸਲੂਕੀ ਕੀਤੀ ਗਈ ਬਹੁਤ ਗੰਦੀ ਸ਼ਬਦਾਵਲੀ ਉਹਦੇ ਨਾਲ ਵਰਤੀ ਗਈ ਉਹਨੂੰ ਪਾਰਕਿੰਗ 'ਚ ਮੋਟਰਸਾਈਕਲ ਲਾਉਣ ਤੋਂ ਵੀ ਮਨ ਉਹਨੂੰ ਢੱਕਿਆ ਗਿਆ ਉਸ ਤੋਂ ਬਾਅਦ ਜਦੋਂ ਉਹਨੇ ਉਹਦਾ ਵਿਰੋਧ ਕੀਤਾ ਤਾਂ ਉਹਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ ਗੋਦਿਆਂ ਵੱਲੋਂ ਤੇ ਸਾਨੂੰ ਪਤਾ ਲੱਗਾ ਸੀ ਸਾਰੇ ਗਏ ਉੱਥੇ ਉਹਦੇ ਨਾਲ ਧੱਕਾ ਮੁੱਕੀ ਹੋਈ ਤਾਂ ਕੰਮ ਮੁੱਕੀ ਜਿਹੜੀ ਆ ਪੱਗ ਇੱਕ ਦੂਜੇ ਦੀ ਉਹਨਾਂ ਉੱਥੇ ਲਾਈ ਆ ਉਸ ਤੋਂ ਬਾਅਦ ਜਦੋਂ ਸਾਰੀ ਸਿਕਿਉਰਿਟੀ ਆ ਗਈ ਆ ਫੇਰ ਬੱਚੇ ਇਕੱਠੇ ਹੋਇਆ ਸਿਕਿਉਰਿਟੀ ਵਾਲਿਆਂ ਦੁਬਾਰਾ ਫੇਰ ਜਾਣ ਕੇ ਕੋਹਰ ਬੱਚ ਤੇ ਇਹ ਜਿਹੜੀ ਗੱਲ ਆ ਇਹ ਗੱਲ ਬਿਲਕੁਲ ਟਾਲਰੇਟ ਨਹੀਂ ਹੋਣੀ ਚਾਹੀਦੀ ਇਹ ਗੱਲ ਬਿਲਕੁਲ ਬਰਦਾਸ਼ਤ ਤੋਂ ਬਾਹਰ ਆ ਅੰਮ੍ਰਿਤਸਰ ਆ ਇੱਥੇ ਅਸੀਂ ਇਹੋ ਜਿਹੜਾ ਜਿਹੜਾ ਸਿੱਖ ਬੱਚਾ ਨਾਲ ਜਿਹੜਾ ਵਤੀਰਾ ਇਹ ਅਸੀਂ ਨਹੀਂ ਜੀ ਇੱਥੇ ਜਰਨਾ ਤੇ ਅਗਲੀ ਮੰਗ ਸਾਡੀ ਇਹ ਆ ਵੀ ਉਹਨਾਂ ਨੂੰ ਜਿਨ੍ਹਾਂ ਨੇ ਐਵੇਂ ਕੀਤਾ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਨਾਲ ਹੀ ਜਿਹੜਾ ਚੀਫ ਸਿਕਿਉਰਟੀ ਆਫੀਸਰ ਆ ਨਾਲ ਉਹਨੂੰ ਬਰਖਾਸਤ ਕੀਤਾ ਜਾਵੇ ਅੱਜ ਅੱਗੇ ਵੀ ਬੜੇ ਮਸਲੇ ਆਏ ਨੇ ਸਿਕਿਉਰਟੀ ਦੇ ਬਿਲਕੁਲ ਲਗਾਤਾਰ ਬੰਦੇ ਆ ਰਹੇ ਤੁਹਾਡੇ ਵੱਲੋਂ ਵਾਈਸ ਚਾਂਸਲਰ ਨਾਲ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਗਈ ਬੜੀ ਵਾਰੀ ਗੱਲਬਾਤ ਕੀਤੀ ਆ ਜੀ ਬੜੀ ਵਾਰੀ ਇਹਨਾਂ ਨੂੰ ਇਹ ਇਹਨਾਂ ਦੀ ਤੁਸੀਂ ਵਰਦੀ ਵੇਖੋ ਵੀ ਸਾਰੀ ਮਲਾਜਮਾਂ ਵਾਲੀ ਪੁਲਿਸ ਮਲਾਜਮਾਂ ਵਾਲੀ ਇਹ ਸਾਰਾ ਦਿਨ ਫੀਲ ਹੀ ਇਸੇ ਜ ਰਹਿੰਦੇ ਵੀ ਅਸੀਂ ਪੁਲਿਸ ਮਲਾਜਮਾਂ ਇਹਨਾਂ ਨੂੰ ਬਥੇਰੀ ਰੀ ਅੱਖਾਂ ਇਹਨਾਂ ਨੂੰ ਬਥੇਰੀ ਰੀ ਇਹ ਵੀ ਬੇਨਤੀ ਕੀਤੀ ਵੀ ਜਿਹੜਾ ਸਲੀਕਤਾ ਦਾ ਸਲੀਕਾ ਬੱਚਾ ਨਾਲ ਵਿਦਿਆਰਥੀ ਨਾਲ ਉਹ ਠੀਕ ਕਰੋ ਪਰ ਇਹ ਨਹੀਂ ਜੀ ਕਿਸ ਗੱਲ ਤੇ ਹੁੰਦੇ ਭਾਜੀ ਆਊਟਸਾਈਡਰ ਦੀਆਂ ਵੀ ਗੱਲਾਂ ਉੱਡਦੀਆਂ ਨੇ ਕਿ ਆਊਟਸਾਈਡਰਾਂ ਨੂੰ ਅੰਦਰ ਆਉਣ ਦਿੱਤਾ ਜਾਂਦਾ ਉਹਨਾਂ ਨੂੰ ਕੁਝ ਪੈਸੇ ਲੱਗ ਜਾਂਦੇ ਕੁਝ ਇਥੋਂ ਦਾ ਗੱਲ ਵੀ ਥੀ ਸੱਚ ਹੈ ਕਿ ਇਹ ਆਊਟਸਾਈਡਰ ਆਉਂਦੇ ਨੇ ਗੱਡੀਆਂ ਦੇ ਵਿੱਚ ਫਿਰ ਬਾਅਦ ਚ ਕੁਝ ਨਾ ਕੁਝ ਅੰਦਰ ਬਿਲਕੁਲ ਆਊਟਸਾਈਡਰ ਜਿਹੜੇ ਆਊਟਸਾਈਡਰ ਸਾਂ ਉਹਨਾਂ ਦੀਆਂ ਗੱਡੀਆਂ ਪਹਿਲ ਦੇ ਆਧਾਰ ਤੇ ਅੰਦਰ ਆਉਂਦੀਆਂ ਤੁਸੀਂ ਵੇਖ ਲਿਓ ਭਾਵੇਂ ਜਾ ਕੇ ਕੀ ਮੰਗ ਕੀ ਕਰਦੀ ਹੁੰਦਾ ਹੈ ਕੀ ਮੰਗ ਬਸ ਇਹ ਹੈ ਜੀ ਜਿਹੜੇ ਗਾੜ ਨੇ ਪੱਗ ਲਾਈ ਆ ਮੁੰਡਿਆਂ ਦੀ ਉਹ ਗਾੜ ਨੂੰ ਪਰਖਾਸਤ ਕੀਤਾ ਜਾਵੇ ਤੇ ਨਾਲ ਹੀ ਇਹਨਾਂ ਦਾ ਜਿਹੜਾ ਚੀਫ ਸਿਕਿਉਰਿਟੀ ਅਫਸਰ ਆ ਨਾਲ ਦੀ ਨਾਲ ਉਹਨੂੰ ਪਰਖਾਸਤ ਕੀਤਾ ਜਾਵੇ ਜੀ ਠੀਕ